ਸੀਐਮ ਸਰ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਚਲਾਈ ਹੋਈ ਹੈ ਇਹਦੇ ਵਿੱਚ ਬਹੁਤ ਹੀ ਵਧੀਆ ਸਫਲਤਾ ਸਾਡੇ ਕ੍ਰੋਸ ਬੋਰ ਪੁਲਿਸ ਨੂੰ ਮਿਲੀ ਜਦੋਂ ਸਾਡੇ ਸੀਆਈਏ ਦੀ ਟੀਮ ਵੱਲੋਂ ਬਹੁਤ ਇੱਕ ਆਪਰੇਸ਼ਨ ਚਲਾਇਆ ਗਿਆ ਪਿਛਲੇ ਇਨਫੋਰਮੇਸ਼ਨ ਬੇਸਡ ਸੀ ਜਿਹੜੇ ਕਫਤੇ ਤੋਂ ਇਹ ਇਸ ਦੇ ਪਿੱਛੇ ਲੱਗੇ ਹੋਏ ਸੀ ਜਿਸ ਦੇ ਦੌਰਾਨ ਇਹਨਾਂ ਨੇ ਦੋ ਵਿਅਕਤੀਆਂ ਨੂੰ ਸਾਜਨ ਤੇ ਰੇਸ਼ਮ ਸਾਜਨ ਨੇ ਕਰੀ 25 ਸਾਲ ਦਾ ਤੇ ਰੇਸ਼ਮ 21 ਸਾਲ ਦਾ ਇਹ ਦੋਵੇਂ ਇਹਨਾਂ ਨੇ ਇੱਕ ਆਵਾ ਬਸਤੀ ਦਾ ਰਹਿਣ ਵਾਲਾ ਤੇ ਦੂਸਰਾ ਲੇਲੀ ਵਾਲਾ ਪਿੰਡ ਹੈ ਸਦਰ ਥਾਣੇ ਚ ਪੁੱਤ ਰਹਣ ਵਾਲਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਰਸੋਂ 5 ਕਿਲੋ 15 ਗ੍ਰਾਮ ਹੈਰਨ ਅਤੇ 29 ਲੱਖ 16000 700 ਰੁਪਇਆ ਜਿਹੜਾ ਡਰਗ ਮਨੀ ਆ ਜਾਂ ਹਵਾਲਾ ਮਨੀ ਕਹੋ ਇਹ ਇਹਨਾਂ ਤੋਂ ਬਰਾਮਦ ਕੀਤਾ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਦੌਰਾਨ ਕਾਫੀ ਖੁਲਾਸੇ ਹੋਏ ਆ ਜਿੱਥੋਂ ਪਤਾ ਲੱਗਦਾ ਵੀ ਇਹ ਇਹ ਕੰਮ ਕਰਦੇ ਆ ਰਹੇ ਸੀਗੇ ਤੇ ਇਹਨਾਂ ਦੇ ਲਿੰਕ ਪਾਕਿਸਤਾਨ ਦੇ ਨਾਲ ਜਿਹੜਾ ਉਥੋਂ ਦਾ ਵੱਡਾ ਸਮਗਲਰ ਹੈ ਇੱਕ ਸ਼ਾਹ ਪਠਾਨ ਜਿਹਨੇ ਆਪਣੇ ਏਰੀਏ ਦੇ ਵਿੱਚ ਆ ਜਿਹੜਾ ਗੰਦ ਪਾਇਆ ਹੋਇਆ ਇੱਥੇ ਜਿਹੜਾ ਭੇਜਦਾ ਜਿਹੜੇ ਹਿਰਨ ਦੀਆਂ ਥੇਪਾਂ ਤੇ ਇਹੋ ਜਿਹੇ ਬੰਦੇ ਉਹਦੇ ਨਾਲ ਰਲ ਕੇ ਜਿਹੜੇ ਆਪਣਾ ਮਾਹੌਲ ਖਰਾਬ ਕਰਦੇ ਸੀ ਇਹ ਇਸ ਨੂੰ ਮੈਂ ਕਹੂੰਗਾ ਇੱਕ ਬਹੁਤ ਵਧੀਆ ਇਹ ਆਪਰੇਸ਼ਨ ਕਰਕੇ ਜਿਹੜਾ ਇੱਕ ਇਹਨਾਂ ਦਾ ਲੱਕ ਤੋੜਿਆ ਇਹ ਜਿਹੜਾ ਕਾਟਲ ਸੀਗਾ ਡਰੱਗਸ ਦਾ ਉਸ ਨੂੰ ਆਪਾਂ ਉਹਦੇ ਜੇ ਖਤਮ ਕਰਨ ਦੇ ਵਿੱਚ ਕਾਮਯਾਬ ਹੋਏ ਆ ਇਹਦੇ ਵਿੱਚ ਇਹਨਾਂ ਦੇ ਨਾਲ ਦੇ ਜਿਹੜੇ ਇੱਕ ਦੋ ਹੋਰ ਸਾਥੀ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਦੇ ਵਿੱਚ ਆਉਣਗੇ ਉਹਨਾਂ ਨੂੰ ਵੀ ਆਪਾਂ ਜਲਦੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਤੇ ਹੋਰ ਵੱਡੀਆਂ ਰਿਕਵਰੀਜ਼ ਦੀ ਵੀ ਆਉਂਦੇ ਦਿਨਾਂ 'ਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੇ ਉਦੀ ਸੰਭਾਵਨਾ ਤੇ ਇਹਦੇ ਵਿੱਚ ਮੈਂ ਹੋਰ ਦੱਸਣਾ ਚਾਹਣਾ ਵੀ ਜਿਹੜੇ ਇਹਨਾਂ ਕੋਲੋਂ ਇਸ ਦੇ ਅਲਾਵਾ ਦੋ ਮੋਬਾਈਲ ਫੋਨ ਇੱਕ ਮੋਟਰਸਾਈਕਲ ਉਹਦੇ ਵਿੱਚ ਲਿੰਕ ਸਾਫ ਇਹਨਾਂ ਦੇ ਨਾਲ ਜ਼ਾਹਰ ਹੁੰਦੇ ਜਿਹਦੇ ਨਾਲ ਸ਼ਾਹ ਪਠਾਨ ਜਿਹੜਾ ਪਾਕਿਸਤਾਨ ਤੋਂ ਉਹਦੇ ਨਾਲ ਇਹਨਾਂ ਦੇ ਲੇਖਾ ਇਹ ਜਿਹੜਾ ਸਾਜਨ ਹੈ ਉਮਰ ਕਰੀ 25 ਸਾਲ ਪੁੱਤਰ ਰਮੇਸ਼ ਵਾਸੀ ਬਸਤੀ ਆਵਾ ਟਾਣਾ ਸਿਟੀ ਫਿਰੋਜ਼ਪੁਰ ਦਾ ਇਹਦੇ ਤੇ ਪਹਿਲਾਂ ਵੀ ਪੰਜ ਮੁਕੱਦਮੇ ਜਿਹੜੇ ਐਨਡੀਪੀਐਸ ਦੇ ਇਹਦੇ ਤੇ ਦਰਜ ਹੈ ਤੇ ਇਹ ਹੁਣ ਚੇਵਾਂ ਮੁਕੱਦਮਾ ਜਿਹਦੇ ਵਿੱਚ ਇਹਦੇ ਤੋਂ ਇੰਨੀ ਵੱਡੀ ਰਿਕਵਰੀ ਹੋਈ ਹੈ ਤੇ ਕੁਝ ਹੋਰ ਬੰਦੇ ਜਿਹੜੇ ਇਹਦੇ ਵਿੱਚ ਫਿਗਰ ਕੀਤੇ ਆ ਜਿਹੜੇ ਇਹਦੇ ਨਾਲ ਦੇ ਸਾਥੀ ਹੈ ਉਹਨਾਂ ਦੇ ਸਾਡੀਆਂ ਟੀਮਸ ਬਣੀਆਂ ਹੋਈਆਂ ਤੇ ਆਲਰੇਡੀ ਉਹਦੇ ਰੇਡਸ ਚੱਲ ਗਈਆਂ ਤੇ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਹੋਰ ਕੋਆਰਡੀਨੇਸ਼ਨ ਕਰਦਾ ਸਰ ਜਿਵੇਂ ਕਿ ਆ ਵੀ ਇਹ ਮੇਨ ਬੰਦਾ ਸੀਗਾ ਫਰੋਸਪੁਰ ਦਾ ਇਹ 5 ਕਿਲੋ ਤੋਂ ਇਲਾਵਾ ਹੋਰ ਵੀ ਇਹਦੇ ਕੋਲੋਂ ਮਿਲ ਸਕਦਾ ਕੁਝ ਜਾਂ ਹੋਰ ਬੰਦੇ ਇਹਦੇ ਨਾਲ ਜਿਹੜੇ ਜੁੜੇ ਹੋਣ ਟੀਮ ਇਹਨਾਂ ਦੀ ਬਿਲਕੁਲ ਜੀ ਇਹਨੇ ਅੱਗੇ ਕੁਝ ਜਾਣਿਆ ਨੂੰ ਸਾਡੀ ਪੁੱਛ ਗਏ ਇਸ ਦੌਰਾਨ ਆਇਆ ਵੀ ਜਿਹੜਾ ਇਹਨੇ ਕੁਝ ਨੂੰ ਸਮਾਨ ਦਿੱਤਾ ਇਹਨੇ ਹੈਰਨ ਮੈਨੀ ਦਿੱਤੀ ਹੈ ਤੇ ਪਹਿਲਾਂ ਵੀ ਜਿਹੜੀ ਸਪਲਾਈ ਕਰਦਾ ਰਿਹਾ ਤੇ ਜਿਹੜੀ ਹੁਣ ਤਾਜ਼ੀ ਇਸਨੇ ਕੁਝ ਨੂੰ ਦਿੱਤੀ ਸੀ ਉਸ ਤੇ ਸਾਡੀ ਟੀਮਸ ਵਰਕ ਕਰ ਰਹੀ ਹੈ ਤੇ ਆਲਰੇਡੀ ਅਸੀਂ ਉਹਨਾਂ ਦਾ ਪਿੱਛਾ ਕਰਦੇ ਆ ਤੇ ਬੜ ਲੱਗ ਜਿਹੜਾ 29 ਲੱਖ ਰੁਪਈਆ ਹੈਗਾ ਕਾਫੀ ਪਰਚੇ ਹਾਂ ਜੀ ਇਹਦੇ ਤੇ ਪੰਜ ਪਰਚੇ ਪਹਿਲਾਂ ਦਾ